ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਤੁਹਾਨੂੰ ਦੋ ਟੌਪ ਦੇ ਨਗੀਨੇ ਦਿਖਾਉਣੇ ਨੇ। ਇੱਕ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਜ਼ਿਆਦਾ ਪੱਖ ਜਰਸੀ ਦਾ ਰੱਖਦੀ ਆ, ਤੇ ਇੱਕ ਪੈਂਦੀ ਆ ਸਾਹੀਵਾਲ ਦੇ ਵਿੱਚ ਕ੍ਰਾਸ। ਕ੍ਰਾਸ ਬਰੀਡ ਦੀਆਂ ਗਾਈਆਂ ਨੇ ਗਰਮੀ ਦੇ ਵਿੱਚ ਚੱਲਣ ਵਾਲੀਆਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਅੱਜ ਆਪਾਂ ਸੋਲਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸੋਲਾਂ ਅਪ੍ਰੈਲ ਦੋ ਹਜ਼ਾਰ ਚੌਵੀ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਸੋ ਆਜੋ ਆਪਾਂ ਕਰਦੇ ਹਾਂ ਗੱਲ, ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਰਾਤ ਦੀ ਡਿਲੀਵਰੀ ਹੋਈ ਆ। ਕ੍ਰਾਸ ਗਾਂ ਗੀ, ਵੱਡੇ ਕੱਦ ਕਾਠ ਦੀ ਆ, ਜੇਰ ਇਹਦੀ ਆ ਪਈ ਆ। ਜੇਰ ਦਾ ਬਹੁਤ ਮੇਨ ਕੰਮ ਹੁੰਦਾ ਕਿ ਗਰਮੀ ਦੇ ਵਿੱਚ ਪਸ਼ੂ ਦੁੱਧ ਨੂੰ ਵਧੀਆ ਚੱਲਦੇ ਨੇ। ਤੇ ਦੂਸਰੀ ਦੀ ਜੇਰ ਵੀ ਪਿੱਛੇ ਪਈ ਆ। ਆ ਦੇਖੋ, ਦੂਸਰੀ ਗਾਂ ਦੀ ਜੇਰ ਆ ਪਈ ਆ। ਦੋਨੇ ਗਾਈਆਂ ਦੀ ਜੇਰ ਡਨ ਆ, ਇਕੱਠੀਆਂ ਇਹ ਰਾਤ ਸੂਈਆਂ ਨੇ, ਰਾਤ ਨੂੰ ਡਿਲੀਵਰੀ ਹੋਈ ਆ। ਸੋ ਪਹਿਲੇ ਨੰਬਰ ਵਾਲੀ ਗਾਂ ਪੁੱਤ ਪਹਿਲਾਂ ਤੋਰ ਕੇ ਦਿਖਾ ਦੇ। ਥਣ ਨੇੜ ਤੋਂ ਚੈੱਕ ਕਰਾਉਣੇ ਆ। ਪੂਰਾ ਐ ਟੌਪ ਦਾ ਮੱਝਾਂ ਵਾਲਾ ਥਣ ਲੱਗਿਆ ਵਾ, ਚਾਰੇ ਥਣ ਨਿਖੜਵੇਂ ਕੱਲੇ ਕੱਲੇ, ਪੂਰੀ ਬਿੱਥੀ ਤੇ ਪੂਰੀ ਗੈਪ ਤੇ ਲੱਗੇ ਪਿਆ। ਚਵਾਈ ਪੂਰੀ ਪੋਲੀ ਤੇ ਮੋਟੀ ਹੈ ਇਹਦੀ। ਆਪਾਂ ਬੌਲਾ ਇਹਦਾ ਕੱਢਿਆ ਸੁਬਾਹ, ਛੇ ਕਿਲੋ ਬੌਲਾ ਕੱਢਿਆ, ਵੱਛੀ ਨੂੰ ਪਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੱਛੀ ਵੀ ਜੰਮਦੀ ਵੱਛੀ ਖੁਰਲੀ ਜਿੱਡੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਮਗਰ ਵੱਛੀ ਵਾਲੀ ਗਾਂ ਲੈਣੀ ਆ, ਕਿਉਂਕਿ ਅੱਗੇ ਬੱਚਾ ਪਲ ਜਾਂਦਾ ਗਾ। ਸੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਟੌਪ ਦਾ ਨਗੀਨਾ। ਛੱਬੀ ਸਤਾਈ ਲੀਟਰ ਮਾਲਕਾਂ ਨੇ ਦੱਸਿਆ ਨੇ ਦੁੱਧ ਪਾਇਆ ਪਹਿਲਾਂ। ਸੋ ਇਸ ਵਾਰੀ ਚੰਗੀ ਉਮੀਦ ਰੱਖਦੇ ਹਾਂ ਆਪਾਂ, ਗਰਮੀ ਦੇ ਵਿੱਚ ਚੱਲਣ ਵਾਲੀ ਚੀਜ਼ ਆ ਇਹ। ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ, ਆਪਾਂ ਇਹਨੂੰ ਗਰਲੈਂਡੋ 'ਚ ਕ੍ਰਾਸ ਵੀ ਕਹਿ ਸਕਦੇ ਹਾਂ, ਉਹ ਤੁਸੀਂ ਦੇਖਣਾਗਾ, ਕਿਉਂਕਿ ਹਾਈਟ ਕੱਦ ਕਾਠ ਫੁੱਲ ਹੈ ਇਹਦਾ, ਥਣ ਬਹੁਤ ਚੰਗਾ ਲੱਗਿਆ ਹੋਇਆ ਮੁੱਠੀ ਵਾਲਾ। ਸੋ ਦੇਖੋ, ਹਾਈਟ ਲੈਂਥ ਚੈੱਕ ਕਰੋ ਵੱਛੀ ਦੀ, ਫੁੱਲ ਹਾਈਟ ਫੁੱਲ ਲੈਂਥ। ਹਵਾਨਾ ਬਹੁਤ ਜ਼ਬਰਦਸਤ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ ਗਾ, ਮਿਲਕ ਵੇਨ ਚੈੱਕ ਕਰਿਓ, ਦੇਖ ਸਕਦੇ ਹੋ। ਵੱਡੇ ਕੱਦ ਦੇ ਵਿੱਚ ਕ੍ਰਾਸ ਗਾਂ ਆ ਗਈ। ਇਹਦਾ ਦੁੱਧ ਵੀ ਸੰਘਣਾ ਹੋਊਗਾ ਤੇ ਫੈਂਟ ਵੀ ਜ਼ਿਆਦਾ ਹੋਊਗੀ, ਤੇ ਗਰਮੀ ਦੇ ਵਿੱਚ ਚੱਲਣ ਵਾਲੀ ਚੀਜ਼ਾਂ ਨੇ ਇਹ। ਸੋ ਦੂਸਰੀ ਸਾਈਡ ਤੋਂ ਥਣ ਲੇਵਾ ਚੈੱਕ ਕਰਾ ਦਿੰਦੇ ਆ। ਆ ਮਿਲਕ ਵੇਨ ਦੇਖੋ ਬਹੁਤ ਚੰਗੀ ਆਉਂਦੀ ਆ, ਕੱਲਾ ਕੱਲਾ ਨਿਖੜਵਾ ਥਣ, ਹੱਥਾਂ ਦੀ ਚਵਾਈ ਵਾਲਾ ਸੋਹਣਾ ਦਾਣਾ, ਘਰੇਲੂ ਗਾਂ ਗਈ, ਅਸਲ ਗਾਂ ਗਈ ਇਹ, ਦੁੱਧ ਨੂੰ ਤੇ ਫੈਂਟ ਨੂੰ ਵੀ। ਸੋ ਇੱਕ ਨੰਬਰ ਤੇ ਆ ਗਈ। ਅੱਗੇ ਦੋ ਨੰਬਰ ਤੇ ਜਰਸੀ 'ਚ ਜ਼ਿਆਦਾ ਪੱਖ ਰੱਖਦੀ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਮਗਰ ਮੇਲ ਕਾਫ ਆ ਤੇ ਜੇਰ ਇਹਦੀ ਆ ਪਈ ਆ। ਸੋ ਥਣ ਇਹਦੇ ਵੀ ਸੋਹਣਾ ਲੱਗਿਆ ਹੋਇਆ, ਨਿਖੜਵਾ ਕੱਲਾ ਕੱਲਾ। ਮਿਲਕ ਵੇਨ ਦੇ ਸਕਦੇ, ਤੋਰ ਕੇ ਦਿਖਾ ਪੁੱਤ। ਇਹ ਜ਼ਿਆਦਾ ਪੱਖ ਜਰਸੀ ਦਾ ਰੱਖਦੀ ਆ। ਹਵਾਨਾ ਬਹੁਤ ਚੰਗਾ ਤਿਆਰ ਕੀਤਾ ਹੋਇਆ ਹੈਗਾ, ਅੱਗੇ ਪਿੱਛੇ ਦਾ ਹਵਾਨਾ, ਜੇਰ ਜੱਪਾ ਡਾਨਾ ਤੁਸੀਂ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀਆਂ ਇਹ ਪਾਸ ਹੋ ਚੁੱਕੀਆਂ ਨੇ। ਆਪਾਂ ਸੁਬਾਹ ਮਿਲਕਿੰਗ ਕਰੀ ਆ ਇਹਨਾਂ ਦੀ, ਬੌਲਾ ਕੱਢਿਆਗਾ। ਸੋ ਦੇਖੋ, ਤੋਰਾ ਵਗੈਰਾ ਚੈੱਕ ਕਰ ਸਕਦੇ ਹੋ। ਪੂਰੇ ਵੱਡੇ ਕੱਦ 'ਚ ਜਰਸੀ ਦੇ ਵਿੱਚ ਕ੍ਰਾਸ ਪਾਣਾ ਆ ਗਿਆ। ਸੋ ਹਵਾਨਾ ਇੱਕ ਵਾਰ ਫੇਰ ਜੱਜ ਕਰਿਓ, ਅੱਗੇ ਪਿੱਛੇ ਦਾ ਹਵਾਨਾ ਜਰਸੀ ਦਾ ਜ਼ਿਆਦਾ ਪੱਖ ਰੱਖਦੀ ਆ। ਸੋਹਣਾ ਥਣ ਲੇਵਾ, ਜੇਰ ਜੱਪਾ ਡਾਨਾ, ਰਾਤ ਦੀ ਡਿਲੀਵਰੀ ਹੋਈ ਆ। ਦੇਖੋ ਹਵਾਨਾ ਪੂਰਾ ਠੋਸ ਤੇ ਚੌੜਾ ਹਵਾਨਾ, ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਚੰਗਾ ਦੁੱਧ ਪਾਊ, ਪੱਚੀ ਛੱਬੀ ਕਿਲੋ ਇਹਨੇ ਦੁੱਧ ਪਾਇਆ ਹੋਇਆ ਮਾਲਕਾਂ ਦੇ ਦੱਸਣ ਮੁਤਾਬਕ ਜਿੱਥੋਂ ਆਪਾਂ ਲਈ ਆ। ਸੋ ਫੇਸ ਕੁਆਲਿਟੀ ਦੇਖੋ ਬੱਸੀ ਦੀ। ਸੋ ਨਾੜਾਂ ਹਵਾਨੇ ਤੇ ਦੂਰ ਤੋਂ ਦਿਖਾਈ ਦਿੰਦੀਆਂ, ਦੇਖ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆ ਦੋਨੇ ਪਾਸੇ। ਸੋ ਮਗਰੇ ਦੇ ਮੇਲ ਕਾਫ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।